ਇਹਨਾਂ ਦਿਨਾਂ ਵਿੱਚ ਸਾਬਕਾ ਕੇਂਦਰੀ ਮੰਤਰੀ ਬੂਟਾ ਸਿੰਘ ਚਰਚਾ ਵਿੱਚ ਹਨ।
मैं बूटा सिंह ईश्वर की शपथ लेता हूँ।
ਉਹ ਭਾਰਤੀ ਸਿਆਸਤਦਾਨ ਸਨ, ਪਰ ਸਿੱਖ ਕੌਮ ਵਿੱਚ ਉਹਨਾਂ ਨੂੰ ਉੱਨੀ ਸੌ ਚੁਰਾਸੀ ਦੀਆਂ ਘਟਨਾਵਾਂ ਵਿੱਚ ਇੱਕ ਵਿਵਾਦਤ ਵਿਅਕਤੀ ਵਜੋਂ ਦੇਖਿਆ ਜਾਂਦਾ ਹੈ। ਆਪਾਂ ਜੱਟ ਸਿੱਖ ਵਿਚਾਰਧਾਰਾ ਵੱਲੋਂ ਉਹਨਾਂ ਦੀਆਂ ਕੌਮ ਨਾਲ ਜੁੜੀਆਂ ਕੁਝ ਗੱਲਾਂ ਤੇ ਚਰਚਾ ਕਰਾਂਗੇ। ਭਾਰਤੀ ਸਟੇਟ ਵੱਲੋਂ ਅਕਾਲ ਤਖਤ ਢਾਹ ਦਿੱਤਾ ਗਿਆ ਸੀ। ਸਰਕਾਰ ਹੁਣ ਸੋਚਦੀ ਸੀ ਕਿ ਸਿੱਖਾਂ ਨੂੰ ਕਿਵੇਂ ਠੰਡਾ ਕੀਤਾ ਜਾਵੇ। ਫੌਜੀ ਹਮਲੇ ਤੋਂ ਪਹਿਲਾਂ ਇੰਦਰਾ ਗਾਂਧੀ ਨੂੰ ਲੱਗਦਾ ਸੀ ਕਿ ਉਹ ਹਮਲੇ ਤੋਂ ਬਾਅਦ ਵਾਲੀ ਸਥਿਤੀ ਨਾਲ ਵੀ ਨਜਿੱਠ ਲਏਗੀ, ਪਰ ਹੁਣ ਉਸ ਤੇ ਪਾਪ ਭਾਰੂ ਹੋ ਗਏ ਸਨ। ਇੰਦਰਾ ਨੂੰ ਅਹਿਸਾਸ ਹੋ ਗਿਆ ਸੀ ਕਿ ਸਿੱਖ ਉਸ ਨੂੰ ਨਹੀਂ ਛੱਡਣਗੇ। ਉਹ ਅਕਾਲ ਤਖਤ ਦੀ ਢਾਹੀ ਜਾ ਚੁੱਕੀ ਇਮਾਰਤ ਦੀ ਸਰਕਾਰੀ ਖਰਚੇ ਤੇ ਮੁੜ ਉਸਾਰੀ ਕਰਕੇ ਸਿੱਖਾਂ ਨੂੰ ਠੰਡਾ ਕਰਨ ਬਾਰੇ ਸੋਚ ਰਹੀ ਸੀ, ਪਰ ਸਿੱਖਾਂ ਨੇ ਇਸ ਪ੍ਰਸਤਾਵ ਨੂੰ ਰੱਦ ਕਰ ਦਿੱਤਾ। ਹੁਣ ਉਸ ਨੂੰ ਇੱਕ ਅਜਿਹੇ ਸਿੱਖ ਸ਼ਕਲ ਵਾਲੇ ਆਦਮੀ ਦੀ ਲੋੜ ਸੀ ਜਿਹੜਾ ਇਸ ਕੰਮ ਲਈ ਕਾਰ ਸੇਵਾ ਦੇ ਨਾਮ ਤੇ ਗੁਰੂ ਘਰਾਂ ਦੀ ਉਸਾਰੀ ਕਰ ਰਹੇ ਸਿੱਖ ਸੰਤਾਂ ਨੂੰ ਮਨਾ ਲਏ।
ਮੈਂ ਜਦੋਂ ਲੰਡਨ ਸੀਗਾ ਹੀ, ਉੱਥੇ ਅਜੇ ਮਹੀਨਾ ਕੁ ਮੈਂ ਰਿਹਾ ਤੇ ਮੈਨੂੰ ਪਤਾ ਲੱਗ ਗਿਆ ਕਿ ਉੱਥੇ ਹਮਲਾ ਹੋ ਗਿਆ। ਆਣ ਕੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਅੱਛਾ ਨਹੀਂ ਕੀਤਾ। ਉਹ ਕਹਿਣ ਲੱਗੇ ਜੋ ਹੋਣਾ ਸੀ ਸੋ ਤਾਂ ਹੋ ਗਿਆ, ਹੁਣ ਆਪਾਂ ਨੂੰ ਇਹ ਵੱਡੀ ਸਮੱਸਿਆ ਇਹ ਆ ਵੀ ਉਹ ਜਿਹੜਾ ਹਰਿਮੰਦਰ ਸਾਹਿਬ ਹੈ, ਉੱਥੇ ਜੋ ਗੋਲੀਆਂ ਲੱਗੀਆਂ ਯਾਰ, ਅਕਾਲ ਤਖਤ ਦੇ ਦੋ ਮੰਜ਼ਿਲ ਢਹਿ ਗਏ ਆ, ਉਹਨਾਂ ਨੂੰ ਰਿਪੇਅਰ ਕਰਨਾ।
ਸਿੱਖ ਇਤਿਹਾਸਕਾਰ ਸਰਦਾਰ ਅਜਮੇਰ ਸਿੰਘ ਆਪਣੀ ਕਿਤਾਬ ਵੀਹਵੀਂ ਸਦੀ ਦੀ ਸਿੱਖ ਰਾਜਨੀਤੀ ਵਿੱਚ ਲਿਖਦੇ ਹਨ, ਇਸ ਸਮੱਸਿਆ ਦਾ ਹੱਲ ਕੱਢਣ ਲਈ ਇੰਦਰਾ ਗਾਂਧੀ ਦੀ ਸਲਾਹਕਾਰ ਜੁੰਡਲੀ ਨੇ ਸਰਦਾਰ ਬੂਟਾ ਸਿੰਘ ਦੀ ਉਚੇਚੀ ਡਿਊਟੀ ਲਾਈ, ਜੋ ਸਿੱਖ ਹੋਣ ਦੇ ਨਾਲ ਇਸ ਮਾਮਲੇ ਵਿੱਚ ਵਧੇਰੇ ਕਾਰਗਰ ਸਿੱਧ ਹੋ ਸਕਦਾ ਸੀ ਅਤੇ ਜਿਸ ਦੀ ਭਾਰਤੀ ਰਾਜ ਤੋਂ ਇੰਦਰਾ ਗਾਂਧੀ ਪ੍ਰਤੀ ਵਫਾਦਾਰੀ ਉੱਤੇ ਰਤੀ ਭਰ ਵੀ ਸ਼ੱਕ ਨਹੀਂ ਸੀ ਕੀਤਾ ਜਾ ਸਕਦਾ।
ਤੇ ਮੈਨੂੰ ਉਹਨਾਂ ਨੇ ਕਿਹਾ ਕਿ ਜੀ ਤੁਸੀਂ ਇਹ ਰਿਪੇਅਰ ਕਰਨੀ ਆ।
ਇਸ ਸਮੇਂ ਕਾਰ ਸੇਵਾ ਦੇ ਖੇਤਰ ਵਿੱਚ ਬਾਬਾ ਖੜਕ ਸਿੰਘ ਜੀ ਦਾ ਪੂਰਾ ਨਾਂ ਬਣਿਆ ਹੋਇਆ ਸੀ। ਬਾਬਾ ਖੜਕ ਸਿੰਘ ਉੱਨੀ ਸੌ ਬਾਈ ਵਿੱਚ ਫੌਜ ਦੀ ਨੌਕਰੀ ਛੱਡ ਕੇ ਜੈਤੋ ਦੇ ਮੋਰਚੇ ਵਿੱਚ ਸ਼ਾਮਲ ਹੋਏ ਸਨ। ਇਸ ਕੇਸ ਵਿੱਚ ਉਹਨਾਂ ਨੇ ਨਾਭਾ ਜੇਲ੍ਹ ਵਿੱਚ ਅਠਾਰਾਂ ਮਹੀਨੇ ਕੈਦ ਕੱਟੀ ਸੀ। ਉਹਨਾਂ ਨੇ ਦਰਬਾਰ ਸਾਹਿਬ ਕੰਪਲੈਕਸ ਵਿੱਚ ਗੁਰੂ ਰਾਮਦਾਸ ਲੰਗਰ ਦੀ ਉਸਾਰੀ ਵੀ ਕਰਵਾਈ ਸੀ। ਉਹ ਅੰਮ੍ਰਿਤਸਰ ਦੇ ਪਵਿੱਤਰ ਇਤਿਹਾਸਕ ਗੁਰਦੁਆਰਿਆਂ ਦੀ ਮੁਰੰਮਤ ਅਤੇ ਨਵੀਂ ਉਸਾਰੀ ਦੀ ਸੇਵਾ ਪੂਰੀ ਸ਼ਰਧਾ ਤੇ ਉਤਸ਼ਾਹ ਨਾਲ ਕਰ ਰਹੇ ਸਨ, ਜਿਸ ਸਦਕਾ ਉਹਨਾਂ ਨੂੰ ਸਿੱਖ ਜਗਤ ਅੰਦਰ ਭਾਰੀ ਸਤਿਕਾਰ ਦੀ ਨਜ਼ਰ ਨਾਲ ਦੇਖਿਆ ਜਾਂਦਾ ਸੀ। ਉਹਨਾਂ ਦੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨਾਲ ਵਧੀਆ ਸਬੰਧ ਸਨ। ਬਾਬਾ ਖੜਕ ਸਿੰਘ ਨੇ ਸੰਤਾਂ ਨੂੰ ਧਰਮਯੁੱਧ ਮੋਰਚੇ ਲਈ ਕਈ ਨੌਜਵਾਨ ਦਿੱਤੇ ਸਨ, ਜਿਹੜੇ ਉੱਨੀ ਸੌ ਚੁਰਾਸੀ ਦੇ ਸਾਕੇ ਸਮੇਂ ਹਕੂਮਤ ਨਾਲ ਜੂਝਦੇ ਸ਼ਹੀਦ ਹੋਏ ਸਨ। ਇਸ ਕਰਕੇ ਬੂਟਾ ਸਿੰਘ ਤੇ ਤਰਲੋਚਨ ਸਿੰਘ ਨੇ ਸਭ ਨਾਲੋਂ ਪਹਿਲਾਂ ਬਾਬਾ ਖੜਕ ਸਿੰਘ ਤੱਕ ਪਹੁੰਚ ਕੀਤੀ। ਪਰ ਬਾਬਾ ਜੀ ਉਸ ਵੇਲੇ ਗੁੱਸੇ ਨਾਲ ਭਰੇ ਪਏ ਸਨ। ਜਦੋਂ ਬੂਟਾ ਸਿੰਘ ਤੇ ਤਰਲੋਚਨ ਸਿੰਘ ਬਾਬਾ ਜੀ ਕੋਲ ਗਏ ਤਾਂ ਉਹਨਾਂ ਨੇ ਇਸ ਸਰਕਾਰੀ ਜੋੜੀ ਨੂੰ ਫਿਟਕਾਰਾਂ ਪਾਈਆਂ।
ਬਾਬਾ ਜੀ ਨੇ ਬੂਟਾ ਸਿੰਘ ਨੂੰ ਲਾਹਨਤ ਪਾਉਂਦਿਆਂ ਪੁੱਛਿਆ, ਦਰਬਾਰ ਸਾਹਿਬ ਉੱਤੇ ਟੈਂਕ ਚਾੜ੍ਹ ਕੇ ਹੁਣ ਤੂੰ ਮੇਰੇ ਕੋਲ ਕਿਹੜਾ ਮੂੰਹ ਲੈ ਕੇ ਆਇਆ ਹੈ? ਉਹਨਾਂ ਨੇ ਬੂਟਾ ਸਿੰਘ ਨੂੰ ਗਾਲਾਂ ਕੱਢ ਕੇ ਵਾਪਸ ਮੋੜ ਦਿੱਤਾ।
ਮੈਨੂੰ ਬਾਬਾ ਖੜਕ ਸਿੰਘ ਤਾਂ ਮੈਨੂੰ ਡੇਰੇ 'ਚ ਨਹੀਂ ਵੜਨ ਦਿੱਤਾ। ਮੈਂ ਗਿਆ, ਕੋਸ਼ਿਸ਼ ਕੀਤੀ।
ਇਹ ਗੱਲ ਬੂਟਾ ਸਿੰਘ ਵੀ ਮੰਨਦੇ ਹਨ।
ਉਹ ਫਿਰ ਮੇਰੇ ਨਾਲ ਆਏ ਤੇ ਉਹ ਨਾਲ ਆਣ ਕੇ ਮੈਨੂੰ ਬਾਬਾ ਖੜਕ ਸਿੰਘ ਕੋਲ ਲੈ ਗਿਆ। ਬਾਬਾ ਖੜਕ ਸਿੰਘ ਨੇ ਪਹਿਲਾਂ ਤਾਂ ਦੋ ਚਾਰ ਗਾਲਾਂ ਕੱਢੀਆਂ, ਉਹਨਾਂ ਦੀ ਜ਼ੁਬਾਨ ਹੀ ਐਸੀ ਸੀ, ਉਹ ਗਾਲਾਂ ਕੱਢ ਕੇ ਗੱਲ ਕਰਦੇ ਸੀ। ਮੈਂ ਕਿਹਾ ਜੀ, ਤੁਸੀਂ ਇੰਨਾ ਆਸ਼ੀਰਵਾਦ ਹੀ ਦੇ ਦਿਓ। ਕਹਿੰਦਾ, ਮੈਂ ਆਸ਼ੀਰਵਾਦ ਵੀ ਨਹੀਂ ਦੇ ਸਕਦਾ।
ਬਾਬਾ ਹਰਬੰਸ ਸਿੰਘ ਇੱਕੋ ਗੱਲ ਤੇ ਦ੍ਰਿੜ ਰਹੇ ਕਿ ਮੈਂ ਜੋ ਕਰਨਾ ਹੋਇਆ ਪੰਥ ਦੇ ਹੁਕਮ ਨਾਲ ਹੀ ਕਰਾਂਗਾ। ਬਾਬਾ ਜੀ ਨਾਲ ਹੋਈਆਂ ਗੱਲਾਂ ਬਾਤਾਂ ਚੋਂ ਉਹਨਾਂ ਨੂੰ ਇਹ ਸੰਕੇਤ ਮਿਲ ਗਿਆ ਸੀ ਕਿ ਉਹ ਸ਼੍ਰੋਮਣੀ ਕਮੇਟੀ ਦੀ ਤਰਫੋਂ ਸਿੰਘ ਸਾਹਿਬਾਨ ਦੁਆਰਾ ਬੇਨਤੀ ਕੀਤੇ ਜਾਣ ਤੇ ਕਾਰ ਸੇਵਾ ਕਰਨ ਲਈ ਰਜ਼ਾਮੰਦ ਹੋ ਸਕਦੇ ਸਨ। ਇਸ ਤੋਂ ਅੱਗੇ ਕੀ ਹੋਇਆ, ਉਹ ਗੱਲਬਾਤ ਆਪਾਂ ਅਗਲੀ ਵੀਡੀਓ ਵਿੱਚ ਕਰਾਂਗੇ।
This video was made by Jatt Sikh Ideology.